simranjit singh mann ਮਿਲੇ ਤੁਹਾਨੂੰ ਹਨਾ, ਕੀ ਗੱਲਬਾਤ ਹੋਈ ਉਹਦੀ?
ਪਹਿਲੇ ਦਿਨ ਜਦੋਂ MP ਬਣੇ ਪੁਰਾਣੀ ਪਾਰਲੀਮੈਂਟ 'ਚ ਹੀ, ਤੇ ਮੈਨੂੰ ਉਹਨਾਂ ਨੇ ਜਾਂਦੇ ਹੀ ਕਿਹਾ, ਬਿੱਟੂ ਵੀ ਤੂੰ ਮੇਰੇ ਖਿਲਾਫ ਕਾਹਦੇ ਲਈ ਬਿਆਨ ਦਿੰਦਾ ਰਹਿਣਾ ਵੀ, ਜਿਵੇਂ ਐਵੇਂ ਇੱਕ ਸਹਿਜ ਸੇ ਉਹਨਾਂ ਦੇ ਜਿਵੇਂ ਮੂਹਰੇ ਆਇਆ ਵੀ ਤੂੰ ਮੇਰੇ ਖਿਲਾਫ ਕਾਹਦੇ ਲਈ ਬਿਆਨ, ਮੇਰੇ ਮੂੰਹ 'ਚ ਜਦੀ ਮੈਂ ਕਿਹਾ ਜੀ ਮੈਂ ਮਾਫੀ, ਅੱਜ ਤੋਂ ਬਾਅਦ ਤੁਹਾਡੇ ਉਲਟ ਨਹੀਂ ਕਦੇ ਬੋਲੂੰ।
ਹੂੰ ਹੂੰ ਜੀ।
ਚਲੋ ਇਹ ਗੱਲ ਹੋਈ ਹੋਈ, ਗੱਲ ਖਤਮ ਹੋ ਗਈ। ਜਿਹੜੇ ਸਪੀਕਰ ਸਾਹਿਬ ਬੀਜੇਪੀ ਦੀ ਸਰਕਾਰ ਆ, ਕਿਉਂਕਿ ਸਪੀਕਰ ਸਾਹਿਬ ਬਿਰਲਾ ਸਾਹਿਬ ਉਹ ਇਹਨਾਂ ਨੂੰ ਟਾਈਮ ਨਾ ਦੇਣ।
ਜੀ,
ਇਹ ਆ ਕੇ ਉਧਰੋਂ ਆਏ, ਬੜੇ ਅਫਸੋਸ ਜਿਹੇ ਚ ਆ ਕੇ ਬਹਿ ਗਏ ਸੈਂਟਰ ਹਾਲ 'ਚ। ਅਸੀਂ ਇੱਧਰ ਬੈਠੇ ਆ, ਚਲੋ ਲੰਚ ਕਰ ਰਹੇ ਸੀ, ਇਹਨਾਂ ਨੇ ਵੀ ਮੰਗਾ ਲਿਆ।
ਜੀ।
ਕਹਿੰਦੇ ਵੀ ਮੈਂ ਰੋਜ਼ ਕੋਸ਼ਿਸ਼ ਕਰਦਾ ਬੋਲਣ ਦੀ, ਮੈਂ ਤਾਂ ਇਕੱਲਾ ਹੀ ਆਪਣੀ ਪਾਰਟੀ ਦਾ, ਵੀ ਮੈਨੂੰ ਟਾਈਮ ਨਹੀਂ ਮਿਲਦਾ। ਉਹ ਮੈਂ ਕਿਹਾ ਜੀ ਚਲੋ, ਉਦੋਂ ਤਾਂ ਮੈਂ ਪਰੇ ਲਿਆ ਕੇ ਮੈਂ ਕਿਹਾ ਜੀ ਮੇਰੀ ਜ਼ਿੰਮੇਵਾਰੀ ਆ, ਤੁਸੀਂ ਬੋਲੋਗੇ। ਮੈਂ ਉਹਨਾਂ ਨਾਲ ਜਦੋਂ ਪਰੇ ਹੋ ਕੇ ਜਿਵੇਂ ਤੁਹਾਨੂੰ ਦੱਸਿਆ ਵੀ ਮੈਂ ਗੱਲ ਕੀਤੀ, ਮੈਂ ਕਿਹਾ ਜੀ ਕਿਉਂ ਨਹੀਂ ਦਿੰਦੇ? ਕਹਿੰਦੇ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆ।
ਹੂੰ।
ਮੈਂ ਸਪੀਕਰ ਸਾਹਿਬ ਕੋਲ ਚਲਾ ਗਿਆ, ਮੈਂ ਕਿਹਾ ਜੀ ਦੇਖੋ, ਇੱਕ ਜਦੋਂ MP ਬਣ ਕੇ ਆਏ ਆ ਤੇ ਜਿੰਨਾ ਸਾਡਾ ਹੱਕ ਆ ਆਪੋਜੀਸ਼ਨ ਵਾਲਿਆਂ ਦਾ, ਉਹਨਾਂ ਦਾ ਵੀ ਹੱਕ ਆ, ਤੁਸੀਂ ਦੱਸੋ ਕੀ ਤੁਹਾਨੂੰ ਕਿਉਂ, ਤੁਸੀਂ ਕਿਉਂ ਨਹੀਂ ਮੌਕਾ ਦਿੰਦੇ? ਉਹਨਾਂ ਦੇ ਸਪੀਕਰ ਸਾਹਿਬ ਨੇ ਹਰ ਵਾਰ ਉਹਨਾਂ ਨੂੰ ਹਰ ਮੁੱਦੇ ਤੇ ਟਾਈਮ ਦਿੱਤਾ, ਹਜੇ ਕਿ ਉਹਨਾਂ ਨੇ ਗਵਰਨਮੈਂਟ ਦੇ ਉਲਟ ਉਸ ਵੇਲੇ ਉਹਨਾਂ ਨੇ ਪਾਰਲੀਮੈਂਟ 'ਚ ਬੋਲਿਆ, ਉਹਨਾਂ ਨੂੰ ਬੋਲਣ ਦਿੱਤਾ ਗਿਆ, ਇਜਾਜ਼ਤ ਦਿੱਤੀ ਗਈ।
ਜੀ। ਹੂੰ।
ਇਹ ਤਾਂ ਐਵੇਂ ਗੱਲਾਂ ਨੇ।